ਖਬਰ ਬੜੀ ਅਜੀਬੋ-ਗਰੀਬ ਜੀ ਮੈਨੂੰ ਲੱਗੀ, ਇਹ ਪੰਦਰਾਂ ਅਗਸਤ ਦੀ ਕਹਿੰਦੇ ਖਬਰ ਹੈ। ਆਜ਼ਾਦੀ ਨੂੰ ਦਰਸਾਉਣ ਵਾਸਤੇ ਕਬੂਤਰ ਛੱਡੇ ਗਏ, ਪਰ ਕਬੂਤਰ ਵਿਚਾਰੇ ਇੰਨੇ ਆਜ਼ਾਦ ਨਹੀਂ ਹੋ ਸਕੇ ਕਿ ਉੱਡ ਸਕਣ, ਤੇ ਉਹ ਤੋਂ ਬਾਅਦ ਇਹ ਫਿਰ ਮਾਮਲਾ ਬਣ ਗਿਆ, ਖਬਰ ਬਣ ਗਈ ਹੈ। ਕੀ ਖਬਰ ਹੈ
ਮੈਂ ਨਾ ਮੈਂ ਮੇਰੀ ਫੇਵਰੇਟ ਵੈਬ ਸੀਰੀਜ਼ ਹੈ Panchayat, ਉਹਦਾ ਮੈਂ ਹਰੇਕ ਪਾਰਟ ਦੇਖਦਾ, ਉਹਦੇ ਲਈ ਮੈਂ ਸਬਸਕ੍ਰਿਪਸ਼ਨ ਲੈਣਾ, ਅਦਰਵਾਈਜ਼ ਆਪਾਂ ਨਾ ਫਿਲਮ ਦੇਖੀਏ ਛੇਤੀ ਕਿਤੇ ਟਾਈਮ ਨਹੀਂ ਹੁੰਦਾ।
ਜੀ? ਹੂੰ ਹੂੰ ਜੀ।
ਉਹ ਫਿਰ ਮੈਂ ਜਦੋਂ ਵੀ ਕਿਤੇ ਮੈਨੂੰ ਵੇਲ ਮਿਲੇ, ਜਦੋਂ ਵੀ ਉਹਦਾ ਕੋਈ ਪਾਰਟ ਆਉਂਦਾ ਨਾ, ਮੈਂ ਦੇਖਦਾ।
ਜੀ।
ਕਿਆ ਹੀ ਉਹ ਫਿਲਮ ਹੈ, ਕਿਆ ਹੀ ਉਹ ਸਿਸਟਮ ਤੇ ਚੋਟ ਆ। ਵੈਸੇ ਵੈਬ ਸੀਰੀਜ਼ ਆ, ਮੈਂ ਫਿਲਮ ਕਹਿ ਰਿਹਾ। ਉਹਦੇ 'ਚ ਨਾ ਉਹਦੇ 'ਚ ਐਮਐਲਏ ਤੇ ਦੋਸ਼ ਲੱਗਾ ਹੁੰਦਾ ਕਿ ਉਹ ਕੁੱਤਾ ਮਾਰ ਕੇ ਖਾ ਗਿਆ,
ਹੂੰ
ਤੇ ਉਹ ਉਹਨੂੰ ਸੱਦ ਲੈਂਦੇ ਉੱਥੇ ਪਿੰਡ ਵਾਸੀ, ਤੇ ਉਹ ਕਹਿੰਦੇ ਕਿ ਇਦਾਂ ਹੀ ਸੁਤੰਤਰ ਦਿਹਾੜੇ ਤੇ ਬਈ ਕਬੂਤਰ ਉਡਾਉਣਾ ਵਿਧਾਇਕ ਸਾਹਿਬ ਨੇ।
ਅੱਛਾ। ਹੂੰ ਜੀ।
ਉਹ ਬਦਕਿਸਮਤੀ ਉੱਥੇ ਕਬੂਤਰ ਮਰ ਜਾਂਦਾ, ਉਹਦੀ ਜਾਨ ਨੂੰ ਇੱਕ ਹੋਰ ਰੱਟਾ ਪੈ ਜਾਂਦਾ।
ਅੱਛਾ।
ਉਹ ਜਿਹਦੇ ਤੋਂ ਕਬੂਤਰ ਮੰਗ ਕੇ ਲਿਆਉਂਦੀ ਹੈ Panchayat, ਉਹ ਹਟ ਜਾਂਦਾ।
ਹੂੰ
ਉਹ ਕਹਿੰਦਾ ਵੀ ਮੈਂ ਮੈਂ ਤੇ ਇਹਦੇ ਤੇ ਕਾਰਵਾਈ ਕਰਾਉਣੀ ਹੈ।
ਅੱਛਾ। ਹਾਂ।
ਉਹ ਕਹਿੰਦਾ ਮੈਂ ਤੇ ਪਹਿਲਾਂ ਫਸਿਆ, ਕੁੱਤਾ ਮਾਰ ਕੇ ਖਾਣ ਦੇ ਦੋਸ਼ ਹੇਠ ਮੈਂ ਤੇ ਆਪਦੀ ਮਤਲਬ ਕਿ ਪਹਿਲਾਂ ਹੀ ਗਵਾਈ ਬੈਠਾ ਸਭ ਕੁਝ।
ਹੂੰ
ਉਹ ਬੜਾ ਸਿਆਪਾ ਪੈਂਦਾ, ਪੂਰਾ ਇੱਕ ਐਪੀਸੋਡ ਉਹ ਕਬੂਤਰ ਦੀ ਮੌਤ ਤੇ ਆ।
ਹੂੰ ਜੀ।
ਤੇ ਇੱਥੇ ਵੀ ਮਸਲਾ ਕੁਝ Panchayat ਵਾਲੀ ਕਹਾਣੀ ਨਾਲ ਹੀ ਜੁੜਿਆ ਹੈ ਸਾਹਿਬ, ਕਿ ਇਹ ਨਾ ਛੱਤੀਸਗੜ੍ਹ ਦੇ ਵਿੱਚ ਕੋਈ ਮੰਗੇਲੀ ਜ਼ਿਲ੍ਹਾ ਹੈ ਜਿਹੜਾ, ਉੱਥੇ ਇਹਨਾਂ ਦਾ ਇੱਕ ਜ਼ਿਲ੍ਹਾ ਪੱਧਰੀ ਕੋਈ ਪ੍ਰੋਗਰਾਮ ਸੀ, ਸਮਾਗਮ ਸੀ।
ਹੂੰ ਜੀ। ਹੂੰ
ਉੱਥੇ ਐਸਐਸਪੀ ਸਾਹਿਬ ਆਏ, ਉਹਨੂੰ ਕਬੂਤਰ ਫੜਾਇਆ। ਹੁਣ ਕਬੂਤਰ ਪਤਾ ਨਹੀਂ ਉਹਨੇ ਦਾਣਾ ਦੂਣਾ ਨਾ ਖਾਧਾ ਹੋਵੇ, ਪੁਲਿਸ ਵਾਲੇ ਕਿਤੋਂ ਲੈ ਆਏ ਫੜ ਫੁੜ ਕੇ।
ਅੱਛਾ। ਹੂੰ ਡਰ ਗਿਆ ਹੋਣਾ ਵੈਸੇ ਉਹ।
ਹਾਂਜੀ, ਆ ਹੋ ਸਕਦਾ ਪੁਲਿਸ ਤੋਂ ਡਰ ਵੀ ਗਿਆ ਹੋਵੇ।
ਹੂੰ ਹੂੰ
ਉਹ ਜਦੋਂ ਐ ਐਸਐਸਪੀ ਨੇ ਮਾਰਿਆ ਨਾ ਭੜਕਾ ਕੇ, ਉਹ ਤੇ ਵਿਚਾਰਾ ਕੰਡ ਪਰਨੇ ਥੱਲੇ ਵੱਜਾ, ਉਹਦੀ ਧੌਣ ਹੈ।
ਜੀ। ਅੱਛਾ।
ਉਹ ਫੜ ਲਓ ਫੜ ਲਓ ਹੋ ਗਈ, ਉਹਨੂੰ ਪਾਣੀ ਪੂਣੀ ਪਿਆਇਆ ਵੀ ਇਹ ਕੀ ਬਣ ਗਿਆ, ਕੀ ਬਣ ਗਿਆ।
ਹੂੰ
ਉਹ ਕਹਿੰਦੇ ਜੀ ਕਿ ਫਿਰ ਇਦਾਂ ਕਰੋਗੇ, ਹੁਣ ਦੂਜਾ ਲਿਆਓ।
ਹੂੰ
ਤੇ ਰੱਬੂ ਚਲੋ ਦੂਜਾ ਕੋਈ ਸਿਹਤਮੰਦ ਆ ਗਿਆ, ਉਹ ਤੇ ਨਿਕਲ ਗਿਆ ਪਟਰ ਪਟਰ ਕਰਦਾ ਤੇ ਅਸਮਾਨ ਨੂੰ ਚੜ ਗਿਆ।
ਜੀ।
ਹੁਣ ਉਹ ਲੋਕਾਂ ਨੇ ਉਹ ਜਿਹੜੀ ਵੀਡੀਓ ਵਾਡੀਓ ਸੀਗੀ ਉਹ ਬਣਾ ਲਈ, ਤੁਹਾਨੂੰ ਪਤਾ ਉਹ memes ਬਣ ਗਏ। ਉਹ ਉਹ ਜਿਹੜੀ ਮੈਂ ਤੁਹਾਨੂੰ ਗੱਲ ਦੱਸਦਾ ਕਿ ਉਹ ਜਿਵੇਂ ਫਲੇਰਾ ਪਿੰਡ ਦੇ ਵਿੱਚ ਹੋਇਆ ਉਹ ਵੈਬ ਸੀਰੀਜ਼ 'ਚ, ਉਹ ਸਾਰਾ ਘਟਨਾਕ੍ਰਮ ਹੋਇਆ ਵੈਸਾ ਹੀ ਹੋ ਗਿਆ।
ਜੀ। ਹੂੰ ਹਾਂਜੀ। ਹੂੰ ਹੂੰ ਬਣਾ ਲਏ ਜੀ।
ਲੋਕਾਂ ਨੇ memes ਬਣਾਉਣੇ ਸ਼ੁਰੂ ਕਰ ਦਿੱਤੇ। ਉਹ ਐਸਐਸਪੀ ਜਿਹੜਾ ਉਹ ਹੁਣ ਡੀਸੀ ਨੂੰ ਲਿਖੀ ਬੈਠਾ ਕਿਹਦੇ ਤੇ ਕਾਰਵਾਈ ਕਰੋ ਕਿ ਜਿਹੜਾ ਲੈ ਕੇ ਆਇਆ। ਉਹ ਕਹਿੰਦੇ ਵੀ ਦੇਖੋ ਜੇ ਕੋਈ ਐਮਪੀ ਆਇਆ ਹੁੰਦਾ, ਜੇ ਕੋਈ ਮੰਤਰੀ ਮੁੱਖ ਮੰਤਰੀ ਹੁੰਦਾ ਤੇ ਰਗੜੇ ਜਾਣੇ ਸੀ ਸਾਰੇ, ਕਿੱਡੀ ਵਿਅੰਗਮਈ ਸਥਿਤੀ ਹੋ ਜਾਣੀ ਸੀਗੀ ਬਈ।
ਹੂੰ ਬਿਲਕੁਲ ਬਿਲਕੁਲ। ਹੂੰ
ਹੁਣ ਉਹ ਬੜੀ ਚਰਚਿਤ ਗੱਲ ਬਣ ਗਈ ਹੈ ਸਭ ਕਿ ਕਬੂਤਰ ਜਿਹੜਾ ਹੈ ਉਹ ਡਿੱਗ ਪਿਆ, ਉੜਿਆ ਨਹੀਂ ਹੈ, ਤੇ ਉਸ ਤੋਂ ਬਾਅਦ ਖਿੱਲੀ ਜ਼ਰੂਰ ਉੱਡ ਗਈ ਹੈ।
ਹੂੰ
ਤੇ ਐਸਐਸਪੀ ਗੁੱਸੇ ਦੇ ਵਿੱਚ ਹੈ ਕਿ ਕਾਰਵਾਈ ਕਰੋ, ਇਹ ਕਬੂਤਰ ਲੈ ਕੇ ਆਇਆ ਤੇ ਲੈ ਕੇ ਕੌਣ ਆਇਆ?
ਜੀ। ਬਿਲਕੁਲ ਬਿਲਕੁਲ। ਇਹ ਤਾਂ ਸ਼ੁਕਰ ਹੈ ਮਿੰਟੂ ਜੀ ਕਬੂਤਰੀ ਹੈ, ਜੇ ਕੋਈ ਬੰਦਾ ਬੰਦਾ ਉੱਥੇ ਕਿਤੇ ਨੌਕਰੀ ਦੇ ਵਿੱਚ ਜਾਂ ਕੋਈ ਜ਼ਿੰਮੇਵਾਰੀ ਦੇ ਵਿੱਚ ਰਹਿ ਜਾਂਦਾ, ਇਹਨਾਂ ਨੇ ਮੌਕੇ ਤੇ ਚੱਕ ਲੈਣਾ ਸੀ।
ਨਹੀਂ, ਕਬੂਤਰ ਆਪਣੇ ਆਪ ਤੇ ਆਇਆ ਨਹੀਂ ਹੋਣਾ, ਕੋਈ ਲਿਆਇਆ ਤੇ ਨੌਕਰੀ ਪੇਸ਼ਾ ਵਾਲਾ ਹੀ ਹੈ ਨਾ, ਉਹ ਰਗੜਿਆ ਜਾਊਗਾ ਹੁਣ।
ਆ ਕੀ ਕਿ ਵਿਚਾਰੇ ਕਬੂਤਰ ਨੂੰ ਪੁੱਛ ਲਓ।
ਐਸਐਸਪੀ ਨੇ ਜੇ ਜੇ ਕੋਈ ਪੁਲਿਸ ਵਾਲਾ ਹੋਇਆ ਤੇ ਐਸਐਸਪੀ ਨੇ ਹੁਣ ਤੱਕ ਆਪਦੇ ਦਫ਼ਤਰ ਸੱਦ ਕੇ ਨਾ ਤੇ ਲੱਥੀ ਲਾਈ ਕਰ ਵੀ ਦਿੱਤੀ ਹੋਣੀ ਆ।
ਹੂੰ।
ਇਹ ਬੜੇ ਭੈੜੇ ਹੁੰਦੇ ਜਦੋਂ ਅਫਸਰ ਖੁੰਦਕੀ ਹੋ ਜਾਣ ਨਾ, ਇਹ ਬੜੀ ਛਿੱਲ ਲਾਉਂਦੇ ਨੇ।
ਜੀ ਜੀ ਜੀ। ਹੂੰ। ਜੀ ਮਿੰਟੂ ਜੀ, ਜਿਹੜੀ ਕੋਈ ਫਿਲਮ ਦਾ ਤੁਸੀਂ ਨਾਮ ਲੈਂਦੇ ਹੋ, ਕੋਈ ਵੈਬ ਸੀਰੀਜ਼ ਦਾ ਲੈਂਦੇ ਹੋ, ਦੋਸਤ ਤੁਹਾਡੇ ਨਾਲ ਜੁੜੇ ਹੁੰਦੇ ਆ, ਉਹ ਵੀ ਦੇਖਦੇ ਨੇ। ਜੋਬਨ ਮਾਨ ਕਹਿ ਰਹੇ ਨੇ ਕਿ ਬੈਸਟ ਸੀਰੀਜ਼ ਹੈ Panchayat.
ਅੱਛਾ ਅੱਛਾ ਅੱਛਾ। ਨਹੀਂ ਨਹੀਂ, ਬਹੁਤ ਪਿਆਰੀ ਹੈ। ਦੇਖੋ, ਐਵੇਂ ਗਾਲਾਂ ਗੂਲਾਂ ਸੁਣਨ ਦੇ ਨਾਲੋਂ ਤੇ ਟਾਈਮ ਵੇਸਟ ਕਰਨਾ, ਕਿਸੇ ਅੱਛੀ ਚੀਜ਼ ਤੇ ਕਰੋ ਯਾਰ।
ਹੂੰ।
ਜਤਿੰਦਰ ਦੀ ਐਕਟਿੰਗ ਬਹੁਤ ਜ਼ਬਰਦਸਤ ਹੈ। ਫਿਰ ਉਹਦੇ 'ਚ ਰਘਵੀਰ ਜੀ ਹੈ, ਬੜੇ ਪੁਰਾਣੇ ਮੰਨੇ ਪਰਵੰਨੇ, ਛੋਟੇ ਹੁੰਦੇ ਅਸੀਂ ਦੇਖਦੇ ਆਏ ਹਾਂ।
ਹੂੰ। ਹੂੰ ਹੂੰ।
ਬੀਬੀ ਨੀਨਾ ਉਹਦੇ 'ਚ, ਮਤਲਬ ਕਿ ਮੈਂ ਕਮਾਲਾਂ ਹੀ ਹੋਈਆਂ ਪਈਆਂ ਨੇ ਕਿ।
ਹੂੰ।
ਹਾਂਜੀ
ਜੀ। ਜੱਸੀ ਸਿੰਘ ਜੀ ਕਹਿ ਰਹੇ ਨੇ ਕਿ ਪੰਜਾਬ 'ਚ ਪਹਿਲੀ ਵਾਰ ਪੰਦਰਾਂ ਅਗਸਤ ਨੂੰ ਸ਼ੀਸ਼ਿਆਂ ਦੀ ਕੰਧ ਦੀ ਓਟ 'ਚ ਬੋਲਿਆ ਮਹਾਰਾਜਾ ਸਤੌਜ। ਇਹ ਅਸੀਂ ਖਬਰ ਕੀਤੀ ਵੀ ਸੀਗੀ, ਤੁਸੀਂ ਸ਼ਾਇਦ ਉਹ ਪ੍ਰੋਗਰਾਮ ਨਹੀਂ ਦੇਖਿਆ ਹੋਣਾ।
ਹਾਂਜੀ ਹਾਂਜੀ ਜੀ ਸਰ,
ਓਜਸ ਤਿਵਾਰੀ ਜੀ ਲਿਖ ਰਹੇ ਨੇ ਕਿ ਕਬੂਤਰ ਨੂੰ ਆਜ਼ਾਦੀ ਮਿਲ ਗਈ ਆਜ਼ਾਦੀ ਦਿਵਸ ਤੇ।
ਠੀਕ ਹੈ ਜੀ। ਇਧਰ ਜਟਵੈੜ ਜੀ ਕਹਿ ਰਹੇ ਕਿ ਛੜਿਆਂ ਵੱਲੋਂ ਬੇਨਤੀ ਕਰੋ ਕਿ ਬਈ ਉਹਨਾਂ ਨੂੰ ਪੈਨਸ਼ਨ ਲਾ ਦਿੱਤੀ ਜਾਵੇ ਪੰਜਾਹ ਸਾਲ ਦੀ ਉਮਰ ਤੋਂ ਬਾਅਦ। ਦੇਖੋ, ਗੱਲ ਇਹ ਹੈ ਕਿ ਜਿਸ ਦੇਸ਼ ਦਾ ਪ੍ਰਧਾਨ ਮੰਤਰੀ ਛੜਾ ਬਣਿਆ ਹੋਵੇ ਤੇ ਆਪਣਾ ਮੁੱਖ ਮੰਤਰੀ ਵੀ ਤੇ ਵਿਆਹ ਬਾਅਦ 'ਚ ਹੀ ਹੋਇਆ, ਕਹ ਲਓ ਪਹਿਲਾਂ ਡਾਈਵੋਰਸ ਹੀ ਸੀਗੇ, ਤੇ ਇਸ ਤਰ੍ਹਾਂ ਮਤਲਬ ਕਿ ਉਹ ਗਾਣਾ ਬਣ ਗਿਆ ਸੀ ਉਦੋਂ, ਤੁਹਾਨੂੰ ਪਤਾ ਗੁਰਦਾਸ ਮਾਨ ਨੇ ਗਾਣਾ ਗਾਇਆ ਸੀ, ਇਹਨਾਂ ਛੜਿਆਂ ਦੀ ਜੱਗ ਉੱਤੇ ਸਰਦਾਰੀ, ਤਾਂ ਮਤਲਬ ਕਿ ਅਟਲ ਬਿਹਾਰੀ ਵਾਜਪਾਈ ਪ੍ਰਧਾਨ ਮੰਤਰੀ ਬਣੇ ਸਨ।
ਹੂੰ। ਜੀ। ਹੂੰ। ਅੱਛਾ। ਜੀ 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 ਜੀ। ਹੂੰ।
ਤਾਂ ਗੱਲ ਇਹ ਕਿ ਬਿਲਕੁਲ ਕੋਈ ਛੜਾ ਮੁੱਖ ਮੰਤਰੀ ਆਇਆ, ਹੁਣ ਤੇ ਚਲੋ ਇਹ ਵਿਆਹੇ ਗਏ ਨੇ ਮਾਨ ਸਾਹਿਬ, ਅਸੀਂ ਤੁਹਾਡੀ ਗੱਲਬਾਤ ਬੜੇ ਜ਼ੋਰ ਸ਼ੋਰ ਨਾਲ ਚੁੱਕਾਂਗੇ ਸਾਹਿਬ। ਜੇ ਕੋਈ ਛੜੇ ਕੋਈ ਦਰ ਦਰਦ ਮਤਲਬ ਕਿ ਮਹਿਸੂਸ ਕਰਦੇ ਆ ਤੇ ਜ਼ਰੂਰ ਆਪਾਂ ਗੱਲ ਕਰਾਂਗੇ।
ਜੀ। ਨਾ, ਜੇ ਉਹਨਾਂ ਨੂੰ ਪੁਰਾਣੀਆਂ ਗੱਲਾਂ ਚੇਤੇ ਹੋਈਆਂ ਤੇ ਅਸੀਂ ਜ਼ਰੂਰ ਚੇਤੇ ਕਰਾਵਾਂਗੇ ਦੁਬਾਰਾ ਤੋਂ।
ਹਾਂਜੀ ਹਾਂਜੀ, ਜ਼ਰੂਰ ਗੱਲ ਕਰਾਂਗੇ। ਜਾਂ ਸੁਖਮ ਸਾਹਿਬ ਜੇ ਕਿਤੇ ਐਮਐਲਏ ਬਣ ਗਏ, ਆਪਾਂ ਇਹਨਾਂ ਦੇ ਹੱਥ ਉੱਥੇ ਮੁੱਦਾ ਚੁਕਾ ਦੇਵਾਂਗੇ ਸਾਹਿਬ।
ਹਾਂ, ਆਓ ਆਓ। ਜੀ ਜੀ, ਜ਼ਰੂਰ ਜ਼ਰੂਰ। ਬਿੱਕਰ ਸਿੰਘ ਜੀ ਦੱਸ ਰਹੇ ਕਿ ਕੋਈ ਸਮਾਂ ਪਹਿਲਾਂ ਖੰਨੇ 'ਚ ਕਹਿੰਦੇ ਕਬੂਤਰ ਪਿੱਛੇ ਕਤਲ ਵੀ ਹੋ ਗਿਆ ਸੀ।
ਹਾਂਜੀ ਹਾਂਜੀ, ਲੜਾਈਆਂ ਹੋ ਜਾਂਦੀਆਂ ਨੇ ਸਾਹਿਬ।
ਹੂੰ। ਜੀ। ਜੀਵੀ ਜੀ ਕਹਿ ਰਹੇ ਨੇ ਕਿ ਸੀਐਮ ਨੇ ਛੱਬੀ ਜਨਵਰੀ ਨੂੰ ਮੈਡਲ ਦਿੱਤਾ ਸੀ ਤੇ ਪੰਦਰਾਂ ਅਗਸਤ ਤੋਂ ਪਹਿਲਾਂ ਗੁਰਸ਼ੇਰ ਸਿੰਘ ਫਰਾਰ ਹੋ ਗਿਆ।
ਅੱਛਾ, ਹੋ ਗਈ ਨਾ ਗੱਲ ਹੁਣ ਉਦਾਂ ਦੀ ਉਹ ਜਿੱਦਾਂ ਦੀ ਆਪਾਂ ਗੱਲ ਕਰਦੇ ਪਏ ਸੀ ਕਿ ਵੇਖ ਲਓ ਸਾਹਿਬ, ਇਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ।
ਹਾਂ, ਦੇਖੋ ਜੀ।
ਹਾਂਜੀ, ਨਿੱਜਰ ਸਾਹਿਬ ਇਹ ਕਹਿੰਦੇ ਜੀ ਘੁੰਮਣ ਗਿਆ, ਹਫ਼ਤੇ ਬਾਅਦ ਅੱਜ ਆਇਆ ਤੇ ਆਉਂਦਿਆਂ ਸਾਰ ਤੁਹਾਨੂੰ ਦੇਖ ਰਿਹਾ, ਕਿਆ ਬਾਤ ਹੈ ਜੀ, ਮੁਹੱਬਤ ਇਦਾਂ ਦੀ ਉਹ ਹੋਣੀ ਚਾਹੀਦੀ ਆ। ਧੰਨਵਾਦ ਸਾਹਿਬ, ਧੰਨਵਾਦ ਜੀ, ਸ਼ੁਕਰੀਆ।
ਜਸਪਾਲ ਸੈਮਨ ਜੀ ਦੱਸ ਰਹੇ ਨੇ ਕਿ ਪੰਜਾਬ 'ਚ ਇੱਕ ਲੀਡਰ ਨੇ ਨੈਸ਼ਨਲ ਐਂਥਮ ਵੀ ਗਲਤ ਗਾਤਾ ਪੰਦਰਾਂ ਅਗਸਤ ਤੇ।
ਉਹ ਤੇ ਬਹੁਤ ਉਹਦੀ ਖਿੱਲੀ ਉੱਡੀ ਆ ਸਾਹਿਬ।
ਹੂੰ।
ਇਹਨਾਂ ਨੂੰ ਕੀ ਹੁੰਦਾ ਇੱਥੇ ਨਾ, ਭਾਜਪਾ ਦਾ ਇੱਕ ਬੜਾ ਵੱਡਾ ਲੀਡਰ ਤੇ ਉਹਨੂੰ ਇਹ ਹੀ ਨਹੀਂ ਸੀ ਫਰਕ ਕਰਨਾ ਆਇਆ ਕਿ ਗਣਤੰਤਰ ਦਿਹਾੜਾ ਤੇ ਸੁਤੰਤਰ ਦਿਹਾੜਾ ਕੀ ਹੁੰਦਾ।
ਹਾਂਜੀ।
ਉਹ ਛੱਬੀ ਜਨਵਰੀ ਨੂੰ ਸੁਤੰਤਰ ਦਿਹਾੜਾ ਕਹਿ ਗਿਆ ਸੀਗਾ।
ਹੂੰ।
ਹਾਲਾਂਕਿ ਇਹ ਬਹੁਤੇ ਜੇ ਤੁਸੀਂ ਦੇਖੋਗੇ ਸੁਤੰਤਰ ਇਹ ਹੋਰ ਹੀ ਕਹੀ ਜਾਂਦੇ ਹੁੰਦੇ ਆ ਦਿਵਸ, ਜਦ ਕਿ ਸਾਡੇ ਕੋਲ ਇੱਕ ਵਧੀਆ ਸ਼ਬਦ ਹੈ ਦਿਹਾੜਾ, ਆਜ਼ਾਦੀ ਦਿਹਾੜਾ, ਸੁਤੰਤਰ ਦਿਹਾੜਾ।
ਹੂੰ। ਜੀ। ਪੰਜਾਬੀ ਦਾ, ਬਿਲਕੁਲ।
ਤਾਂ ਮਤਲਬ ਕਿ ਉਹ ਬਸ ਇਦਾਂ ਹੀ ਆ ਸਾਹਿਬ। ਇਹਨਾਂ ਦਾ ਕੀ ਹੁਣ ਕਰੀਏ, ਕਿਹੜਾ ਲਿਖਤੀ ਟੈਸਟ ਲੈਣਾ ਇਹਨਾਂ ਦਾ ਕੋਈ ਕਿ ਨੇਤਾ ਬਣਨ ਤੋਂ ਪਹਿਲਾਂ ਬਈ ਰਿਟਰਨ 'ਚ ਕੋਈ ਟੈਸਟ ਦੇ। ਇਹ ਤੇ ਆਪਣੇ ਤੇ ਲਾਗੂ ਹੁੰਦਾ, ਲਾਗੂ ਹੁੰਦਾ ਸਭ।
ਹੂੰ, ਬਿਲਕੁਲ। ਜੀ ਜੀ, ਬਿਲਕੁਲ।
ਅੱਜ ਕੱਲ ਤੇ ਦੇਖੋ ਸਾਰਿਆਂ ਤੇ ਆ ਕਿ ਮਤਲਬ ਇੱਥੋਂ ਤੱਕ ਕਿ <laughs> ਜਦੋਂ ਸਭ ਫਿਲਮਾਂ ਫੁਲਮਾਂ ਵਾਲੀ ਗੱਲ ਚੱਲਦੀ ਹੈ ਤੇ ਪ੍ਰੋਫਾਈਲ ਚੈੱਕ ਕੀਤੀ ਜਾਂਦੀ ਕਿ ਇੰਸਟਾ ਤੇ ਇਹਦੇ ਕਿੰਨੇ ਆ, ਐਸੇ ਹੀਰੋ ਦੇ ਕਿੰਨੇ ਫੋਲੋਅਰ ਆ।
ਕਿੰਨੇ ਫੋਲੋਅਰ ਹੈ ਭਾਈ। ਹਾਂ।
ਯਾਨੀ ਬੰਦੇ ਨੇ ਨਾਂ ਵੀ ਕਮਾਇਆ ਹੋਊਗਾ।
ਹੂੰ।
ਸਾਡੇ ਵਰਗਿਆਂ ਦੇ ਵੀ ਵਿਊਜ਼ ਚੈੱਕ ਹੁੰਦੇ ਆ ਲੋਕ, ਇਹ ਵੀ ਗੱਲ ਚੈੱਕ ਕੀਤੇ ਜਾਂਦੇ ਕਿ ਇਹਨੂੰ ਵਿਊਜ਼ ਕਿੰਨੇ ਪੈ ਰਹੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹੂੰ।
ਤੇ ਪਰ ਇਹਨਾਂ ਤੇ ਕੋਈ ਸਿਕੰਜਾ ਨਹੀਂ ਹੈ, ਇਹਨਾਂ ਤੇ ਕੋਈ ਸਿਕੰਜਾ ਨਹੀਂ ਹੈ।
ਜੀ।
ਜਦੋਂ ਮਰਜ਼ੀ ਜਿਵੇਂ ਮਰਜ਼ੀ ਆ ਜਾਣ ਤੇ ਬਸ ਇਹੋ ਜਿਹੇ ਫਿਰ ਲੱਲਰ ਲਾਉਂਦੇ ਆ।
ਬਿਲਕੁਲ ਬਿਲਕੁਲ। ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਚੱਲਦੇ ਹਾਂ, ਪਰ ਇੱਕ ਕਮੈਂਟ ਹੋਰ ਆਪਾਂ ਔਜਸ ਤਿਵਾਰੀ ਜੀ ਦਾ ਪੜ੍ਹ ਦਈਏ।
ਧੰਨਵਾਦ ਜੀ ਕੁਲਦੀਪ ਜੀ, ਧੰਨਵਾਦ ਜੀ ਸਰ।
ਕਹਿੰਦੇ ਨੇ ਕਿ ਬੇਰੁਜ਼ਗਾਰੀ ਭੱਤੇ ਦੀ ਵੀ ਗੱਲ ਕਰੋ।
ਨਹੀਂ ਨਹੀਂ ਕੁਲਦੀਪ ਕੁਲਦੀਪ ਜੀ,
ਅਸੀਂ ਤੇ ਕਹਿੰਦੇ ਕਿ ਬੇਰੁਜ਼ਗਾਰੀ ਮਿਲ ਜਾਏ।
ਜੀ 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 ਬਿਲਕੁਲ ਕੁਲਦੀਪ ਜੀ, ਇੰਨੇ ਜੋਗੇ ਨਹੀਂ ਹੈਗੇ ਆਪਾਂ ਜਿੰਨਾ ਤੁਸੀਂ ਨਵਾਜ਼ ਰਹੇ ਹੋ। ਆਪਾਂ ਤੇ ਇੱਕ ਕਹਿ ਲਓ ਕਿ ਆਪਣੇ ਆਪ ਨੂੰ ਸਿਖਿਆਰਥੀ ਦੇ ਤੌਰ ਤੇ ਮਹਿਸੂਸ ਕਰਦੇ ਹਾਂ। ਧੰਨਵਾਦ ਤੁਹਾਡਾ। ਦੂਜੀ ਗੱਲ ਇਹ ਹੈ ਕਿ ਰੁਜ਼ਗਾਰ ਵਾਲਾ ਭੱਤਾ ਜਿਹੜਾ ਹੈ ਸਭ, ਉਹਦੀ ਹਾਲਤ ਇਹ ਆ ਕਿ ਜਿੰਨਾ ਕੁ ਇਹ ਭੱਤਾ ਦਿੰਦੇ ਆ, ਜਵਾਕ ਇੱਕ ਮਹੀਨੇ 'ਚ ਗਰਮੀ 'ਚ ਓਨੀਆਂ ਕੁਲਫੀਆਂ ਖਾ ਜਾਂਦੇ ਆ।
ਜੀ।
ਉਹ ਪਹਿਲੀ ਗੱਲ ਰਜਿਸਟਰਡ ਹੁਣ ਕੋਈ ਕਰਵਾਉਂਦਾ ਹੀ ਨਹੀਂਗਾ। ਰੋਜ਼ਗਾਰ ਦਫ਼ਤਰਾਂ 'ਚ ਕਿਹੜਾ ਜਾਵੇ, ਕਿਹੜਾ ਧੱਕੇ ਖਾਵੇ। ਤੇ ਜਿੰਨੀ ਕੋਈ ਇਨਕਮ ਲਿਖੀ ਬੈਠੇ ਆ, ਉਨੀ ਕੁ ਇਨਕਮ ਤੇ ਅੱਜ ਕੱਲ ਜਿਹੜੇ ਚਿੱਟੇ ਵੇਚਣ ਵਾਲੇ ਕੁਝ ਘੰਟਿਆਂ 'ਚ ਕਮਾ ਲੈਂਦੇ ਆ। ਸੋ ਇਹੋ ਜਿਹੀਆਂ ਸ਼ਰਤਾਂ ਪੁਰਾਣੀਆਂ ਰੱਖੀ ਬੈਠੇ ਆ।
ਸਹੀ ਗੱਲ ਹੈ।
ਰੋਜ਼ਗਾਰ ਦਫ਼ਤਰਾਂ 'ਚ ਕੀ ਹੈ? ਸਭ ਕੁਝ ਨਹੀਂ ਹੈ। ਜਿਹੜਾ ਕੋਈ ਦੋ ਚਾਰ ਸੌ ਦਿੰਦੇ ਨੇ ਭੱਤਾ, ਸਭ ਮਹੀਨੇ ਮਹੀਨੇ ਬਾਅਦ ਜੇ ਲੈਣਾ ਹੋਵੇ ਕਿਸੇ ਨੇ ਤੇ ਉਹਦੇ ਤੇ ਜ਼ਿਲ੍ਹੇ ਦੇ ਹੈੱਡਕੁਆਟਰ ਤੇ ਕਿਤੇ ਇੱਕ ਅੱਧਾ ਗੇੜਾ ਵੱਜ ਗਿਆ, ਓਨੇ ਪੈਸੇ ਤੇ ਉਹਦੇ ਕਿਰਾਏ ਭਾੜੇ 'ਚ ਹੀ ਚਲੇ ਜਾਣੇ ਆ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਸੋ ਇਹ ਕੀ ਕਰੀਏ ਹੁਣ? ਇਹਨਾਂ ਨੇ ਗੁਜਰਾਤ 'ਚ ਜਾ ਕੇ ਵਾਅਦਾ ਕੀਤਾ ਸੀ ਕਿ ਦੋ ਹਜ਼ਾਰ ਦੇਵਾਂਗੇ ਬੇਰੁਜ਼ਗਾਰੀ ਭੱਤਾ, ਤੇ ਮੈਂ ਆਖਿਆ ਆ ਜਿਹੜੇ ਪੰਜਾਬ ਵਾਲੇ ਆ ਇਹਨਾਂ ਤੋਂ ਮੁਸ਼ਕ ਆਉਂਦਾ ਜੇ, ਇੰਨੀ ਬੇਰੁਜ਼ਗਾਰੀ ਆ, ਇਹਨਾਂ ਨੂੰ ਵੀ ਦੇ ਦਿਓ ਵਿਚਾਰਿਆਂ ਨੂੰ, ਉੱਥੇ ਜਾ ਕੇ ਤੁਸੀਂ ਵਾਅਦੇ ਕਰਦੇ ਫਿਰਦੇ ਜੇ।
ਹੂੰ। ਹੂੰ। ਜੀ।
ਸੋ ਇਹ ਤੁਹਾਨੂੰ ਪਤਾ ਹੀ ਹੈ ਸਾਹਿਬ ਕਿਸ ਤਰ੍ਹਾਂ ਚੱਲਦੀ ਹੈ ਸਿਆਸਤ।
ਸਾਹਿਬ ਕਾਹਲੋਂ ਜੀ ਕਹਿ ਰਹੇ ਨੇ ਕਿ ਜਰਮ ਜਰ- ਅਹ ਜਰਮਨ ਦੇ ਵਿੱਚ ਬੇਰੁਜ਼ਗਾਰ ਨੂੰ ਚਾਰ ਸੌ ਯੂਰੋ, ਘਰ ਦਾ ਕਿਰਾਇਆ, ਬਿਜਲੀ, ਪਾਣੀ ਸਭ ਫ੍ਰੀ ਮਿਲਦਾ ਹੈ।
ਹਾਂਜੀ, ਹੁਣ
ਇਹ ਫ੍ਰੀ ਵਾਲੀਆਂ ਚੀਜ਼ਾਂ ਨੇ ਤਾਂ ਆਪਾਂ ਨੂੰ ਜਮਾਂ ਹੀ ਫ੍ਰੀ ਕੀਤਾ ਹੋਇਆ ਹੈ।
ਚਲੋ ਉਹਨਾਂ ਉਹਨਾਂ ਦੇ ਕੋਲ ਦੇਖੋ, ਉਹਨਾਂ ਦੇ ਕੋਲ ਪੈਸਾ ਹੈਗਾ, ਉਹ ਤੇ ਦੇ ਸਕਦੇ ਆ।
ਹੂੰ।
ਸਾਡੇ ਵਾਲਿਆਂ ਕੋਲ ਕੀ ਆ? ਇਹਨਾਂ ਦੇ ਕੋਲ ਤੇ ਬਸ ਇਹੋ ਆ ਕਿ ਕਰਜ਼ਾ ਲੈ ਕੇ ਸਰਕਾਰ ਚਲਾਈ ਚੱਲੋ, ਆਪਣੇ ਆਪ ਨੂੰ ਚਮਕਾਈ ਚੱਲੋ, ਤੇ ਫਿਰ ਪੰਜਾਂ ਸਾਲਾਂ ਬਾਅਦ ਕਹਿ ਲਓ ਕਿ ਲੋਕਾਂ ਦੀ ਛਿੱਲ ਲਾਹੀ ਚੱਲੋ।
ਜੀ। ਟਾਈਮ ਟਪਾਈ ਚਲੋ। ਹੂੰ।
ਆਹੀ ਹੈ ਸਿਸਟਮ ਜੀ। ਤੁਸੀਂ ਹੁਣ ਗੱਲ ਅੱਗੇ ਵਧਾਈ ਚੱਲੋ।
ਜੀ ਜੀ।